ਕੇਂਦਰੀ 8ਵਾਂ ਤਨਖਾਹ ਕਮਿਸ਼ਨ ਨੇੜੇ ਭਵਿੱਖ ਵਿੱਚ ਦੇਸ਼ ਭਰ ਦੇ ਲੱਖਾਂ ਮੁਲਾਜ਼ਮਾਂ ਨੂੰ ਮਿਲਦਾ ਨਸੀਬ ਨਹੀਂ ਜਾਪਦਾ। ਦਰਅਸਲ ਭਾਵੇਂ ਭਾਰਤ ਸਰਕਾਰ ਨੇ ਪਿਛਲੇ ਸਮੇਂ ਕੇਂਦਰੀ 8ਵੇਂ ਤਨਖਾਹ ਕਮਿਸ਼ਨ ਨੂੰ ਗਠਿਤ ਕਰਨ ਦਾ ਐਲਾਨ ਕਰ ਦਿੱਤਾ, ਪਰ ਅਮਲੀ ਤੌਰ ਤੇ ਇਹ ਤਨਖਾਹ ਕਮਿਸ਼ਨ ਫਿਲਹਾਲ ਹਵਾ 'ਚ ਹੈ। ਇਸ ਤਨਖਾਹ ਕਮਿਸ਼ਨ ਦੇ ਨਾ ਤਾਂ ਚੇਅਰਮੈਨ ਦੀ ਹਾਲੇ ਤੱਕ ਨਿਯੁਕਤੀ ਕੀਤੀ ਹੈ ਤੇ ਨਾ ਹੀ ਜਿਹੜੇ 3-4 ਇਹਦੇ ਮੈਂਬਰ ਨਿਯੁਕਤ ਕੀਤੇ ਜਾਂਦੇ ਨੇ, ਉਹਨਾਂ ਬਾਰੇ ਕੋਈ ਫੈਸਲਾ ਲਿਆ। ਹੁਣ ਇੱਕ ਨਵੀਂ ਖਬਰ ਆਈ ਹੈ, ਕੇਂਦਰੀ ਵਿੱਤ ਵਿਭਾਗ ਨੇ ਕੇਂਦਰ ਦੇ ਸਮੂਹ ਵਿਭਾਗਾਂ ਨੂੰ ਇੱਕ ਪੱਤਰ ਜਾਰੀ ਕੀਤਾ, ਜਿਹਦੇ ਵਿੱਚ ਇਹ ਗੱਲ ਕਹੀ ਹੈ ਵੀ ਕੇਂਦਰੀ 8ਵੇਂ ਤਨਖਾਹ ਕਮਿਸ਼ਨ ਲਈ 35 ਮੁਲਾਜ਼ਮ ਲੋੜੀਂਦੇ ਨੇ ਔਰ ਉਹ ਡੈਪੂਟੇਸ਼ਨ ਤੇ ਰੱਖਣੇ ਨੇ। ਇਸ ਲਈ ਜਿਹੜੇ ਜਿਹੜੇ ਵਿਭਾਗਾਂ ਦੇ ਮੁਲਾਜ਼ਮ ਕੇਂਦਰੀ 8ਵੇਂ ਤਨਖਾਹ ਕਮਿਸ਼ਨ ਵਿੱਚ ਸੇਵਾ ਕਰਨੀਆਂ ਚਾਹੁੰਦੇ ਨੇ ਬਤੌਰ ਡੈਪੂਟੇਸ਼ਨ, ਉਹਨਾਂ ਦੀਆਂ ਅਰਜ਼ੀਆਂ ਭੇਜੀਆਂ ਜਾਣ। ਜਿਹਦੇ ਤੋਂ ਬੜਾ ਸਪਸ਼ਟ ਹੈ ਵੀ ਇਹ 35 ਮੁਲਾਜ਼ਮਾਂ ਨੂੰ ਨਿਯੁਕਤ ਕਰਨ ਦਾ ਮਾਮਲਾ ਵੀ ਜਿਹੜਾ ਆ, ਇਹ ਵੱਡੀ ਪ੍ਰਕਿਰਿਆ ਚੋਂ ਨਿਕਲਣਾ ਹੈ ਤੇ ਕਾਫੀ ਸਮਾਂ ਲੱਗ ਸਕਦਾ। ਔਰ ਦੂਸਰੇ ਪਾਸੇ 1 ਜਨਵਰੀ 2026 ਨੂੰ 8ਵਾਂ ਤਨਖਾਹ ਕਮਿਸ਼ਨ ਲਾਗੂ ਹੋਣਾ, ਕਿਉਂਕਿ ਪਹਿਲਾ ਜਿਹੜਾ 6ਵਾਂ ਕੇਂਦਰੀ ਤਨਖਾਹ ਕਮਿਸ਼ਨ ਸੀ ਉਹ 1 ਜਨਵਰੀ 2016 ਨੂੰ ਲਾਗੂ ਹੋਇਆ ਸੀ ਔਰ ਹਰੇਕ 10 ਸਾਲਾਂ ਬਾਅਦ ਮੁਲਾਜ਼ਮਾਂ ਦੀਆਂ ਤਨਖਾਹਾਂ ਤੇ ਪੈਨਸ਼ਨਾਂ ਜਿਹੜੀਆਂ ਨੇ ਉਹਨਾਂ ਨੂੰ ਸੋਧਣ ਲਈ ਕੇਂਦਰੀ ਤਨਖਾਹ ਕਮਿਸ਼ਨ ਹਰੇਕ 10 ਸਾਲਾਂ ਬਾਅਦ ਨਿਯੁਕਤ ਹੁੰਦੇ ਨੇ। ਪਰ ਲੱਗਦਾ ਵੀ 1 ਜਨਵਰੀ 2026 ਨੂੰ ਕੇਂਦਰ ਦੇ 1.25 ਕਰੋੜ ਦੇ ਕਰੀਬ ਮੁਲਾਜ਼ਮਾਂ ਤੇ ਪੈਨਸ਼ਨਾਂ ਨੂੰ ਕੇਂਦਰੀ ਤਨਖਾਹ ਕਮਿਸ਼ਨ ਨੇੜੇ ਭਵਿੱਖ ਵਿੱਚ ਨਸੀਬ ਨਹੀਂ ਹੋਊਗਾ। ਗੱਲ ਇਕੱਲੇ ਕੇਂਦਰੀ ਮੁਲਾਜ਼ਮਾਂ ਜਾਂ ਪੈਨਸ਼ਨਾਂ ਦੀ ਨਹੀਂ, ਹੁਣ ਤੇ ਪੰਜਾਬ ਵਿੱਚ ਵੀ ਅਸਿੱਧੇ ਢੰਗ ਨਾਲ ਕੇਂਦਰੀ ਤਨਖਾਹ ਕਮਿਸ਼ਨ ਹੀ ਲਾਗੂ ਹੁੰਦਾ, ਕਿਉਂਕਿ 17 ਜੁਲਾਈ 2020 ਤੋਂ ਬਾਅਦ ਭਰਤੀ ਮੁਲਾਜ਼ਮਾਂ ਉੱਪਰ ਕੇਂਦਰੀ ਤਨਖਾਹ ਕਮਿਸ਼ਨ ਲਾਗੂ ਕਰਨ ਦਾ ਪਿਛਲੀ ਕੈਪਟਨ ਸਰਕਾਰ ਨੇ ਫੈਸਲਾ ਲਿਆ ਸੀ ਤੇ ਮੌਜੂਦਾ ਮਾਨ ਸਰਕਾਰ ਵੀ ਉਸ ਫੈਸਲੇ ਤੇ ਫਿਲਹਾਲ ਅਟਲ ਹੈ। ਭਾਵੇਂ ਸੁਪਰੀਮ ਕੋਰਟ ਤੇ ਹਾਈ ਕੋਰਟ ਨੇ ਮੁਲਾਜ਼ਮਾਂ ਦੇ ਹੱਕ 'ਚ ਫੈਸਲਾ ਦਿੱਤਾ ਹੈ, ਪਰ ਇਹਦੇ ਬਾਵਜੂਦ ਪੰਜਾਬ ਸਰਕਾਰ ਬਹੁਤ ਤੇਜ਼ੀ ਨਾਲ ਸਮੂਹ ਵਿਭਾਗਾਂ ਦੇ ਜਿਹੜੇ ਨਿਯਮ ਨੇ, ਰੂਲ ਨੇ, ਉਹਨਾਂ ਵਿੱਚ ਸੋਧ ਕਰਕੇ ਕੇਂਦਰੀ ਤਨਖਾਹ ਕਮਿਸ਼ਨ ਐਡ ਕਰ ਰਹੀ ਹੈ, ਕਿਉਂਕਿ ਪੰਜਾਬ ਸਰਕਾਰ ਇਸ ਮਾਮਲੇ ਵਿੱਚ ਜਿਹੜੇ ਕੇਸ ਹਾਰੀ ਹੈ ਸੁਪਰੀਮ ਕੋਰਟ ਤੇ ਹਾਈ ਕੋਰਟ ਵਿੱਚੋਂ, ਉੱਥੇ ਇੱਕੋ ਪਲੀ ਲਈ ਸੀ ਹਾਈ ਕੋਰਟ ਤੇ ਸੁਪਰੀਮ ਕੋਰਟ ਨੇ ਵੀ ਬਿਨਾਂ ਨਿਯਮਾਂ ਵਿੱਚ ਸੋਧ ਕੀਤਿਆਂ ਪੰਜਾਬ ਸਰਕਾਰ ਪੰਜਾਬ ਦੇ ਮੁਲਾਜ਼ਮਾਂ ਉੱਪਰ ਕੇਂਦਰੀ ਤਨਖਾਹ ਕਮਿਸ਼ਨ ਲਾਗੂ ਨਹੀਂ ਕਰ ਸਕਦੀ। ਸੋ ਇਹ ਕਿਹਾ ਜਾ ਸਕਦਾ ਵੀ ਭਵਿੱਖ ਵਿੱਚ ਪੰਜਾਬ ਦੇ ਮੁਲਾਜ਼ਮਾਂ ਉੱਪਰ ਵੀ ਸਿੱਧੇ ਅਸਿੱਧੇ ਢੰਗ ਨਾਲ ਜਿਹੜਾ ਕੇਂਦਰੀ ਤਨਖਾਹ ਕਮਿਸ਼ਨ ਨਹੀਂ ਲਾਗੂ ਹੋਣਾ। ਇਹ ਠੀਕ ਹੈ, 17 ਜੁਲਾਈ 2020 ਤੋਂ ਪਹਿਲੇ ਮੁਲਾਜ਼ਮ ਜਿਹੜੇ ਨੇ ਉਹਨਾਂ ਤੇ ਕਿਹੜੇ ਢੰਗ ਨਾਲ ਕੀ ਲਾਗੂ ਕਰਦੀ ਹੈ ਕਿ ਪੰਜਾਬ ਸਰਕਾਰ ਆਪਣਾ ਤਨਖਾਹ ਕਮਿਸ਼ਨ ਬਣਾਉਂਦੀ, ਵੱਖਰੀ ਗੱਲ, ਪਰ ਵੱਡਾ ਹਿੱਸਾ ਪੰਜਾਬ ਦੇ ਮੁਲਾਜ਼ਮਾਂ ਦਾ ਜਿਹੜਾ ਕੇਂਦਰੀ ਤਨਖਾਹ ਕਮਿਸ਼ਨ ਦੀ ਜਿਹੜੀ ਹੈ ਉਹਦੀ ਅਧੀਨ ਆ ਗਿਆ। ਔਰ ਮੰਨ ਵੀ ਲਿਆ ਜਾਵੇ ਵੀ ਕੇਂਦਰੀ 8ਵੇਂ ਤਨਖਾਹ ਕਮਿਸ਼ਨ ਦਾ ਚੇਅਰਮੈਨ ਤੇ ਹੋਰ ਮੈਂਬਰ ਤੇ ਮੁਲਾਜ਼ਮ ਨਿਯੁਕਤ ਕਰਕੇ ਜੇ ਹੁਣ ਵੀ ਭਾਰਤ ਸਰਕਾਰ ਇਹਦੀ ਪ੍ਰਕਿਰਿਆ ਸ਼ੁਰੂ ਕਰ ਦੇ ਤੇ ਇਹਦੇ ਲਈ ਬਹੁਤ ਲੰਬਾ ਸਮਾਂ ਚਾਹੀਦਾ ਤਨਖਾਹ ਕਮਿਸ਼ਨ ਨੂੰ ਆਪਣੀਆਂ ਫਾਈਨਲ ਰਿਕਮੈਂਡੇਸ਼ਨਾਂ ਕਰਨ ਲਈ, ਕਿਉਂਕਿ ਤਨਖਾਹ ਕਮਿਸ਼ਨ ਭਾਵੇਂ ਉਹ ਕਿਸੇ ਸੂਬੇ ਦਾ ਹੋਵੇ ਭਾਵੇਂ ਕੇਂਦਰ ਦਾ ਹੋਵੇ, ਸਭ ਤੋਂ ਪਹਿਲਾਂ ਤਨਖਾਹ ਕਮਿਸ਼ਨ ਨੇ ਸਮੂਹ ਮੁਲਾਜ਼ਮ ਜਥੇਬੰਦੀਆਂ ਦੇ ਮੈਮੋਰੰਡਮ ਹਾਸਲ ਕਰਨੇ ਹੁੰਦੇ ਨੇ। ਔਰ ਅੱਜ ਦੇ ਯੁੱਗ ਵਿੱਚ ਮੁਲਾਜ਼ਮ ਜਥੇਬੰਦੀਆਂ ਵੱਡੀ ਗਿਣਤੀ 'ਚ ਨੇ। ਇੱਕ ਤੇ ਸਾਂਝੀਆਂ ਮੰਗਾਂ ਵਾਲੀਆਂ ਫੈਡਰੇਸ਼ਨਾਂ, ਸਾਂਝੇ ਫਰੰਟ ਨੇ, ਤੇ ਦੂਸਰੇ ਜਿੰਨੇ ਵੀ ਮੁਲਾਜ਼ਮਾਂ ਦੇ ਵਰਗ ਨੇ ਓਨੀਆਂ ਹੀ ਮੁਲਾਜ਼ਮ ਯੂਨੀਅਨ ਨੇ। ਸੋ ਵੱਡੀ ਗਿਣਤੀ ਵਿੱਚ ਮੁਲਾਜ਼ਮ ਯੂਨੀਅਨਾਂ ਦੇ ਪਹਿਲੋਂ ਮੈਮੋਰੰਡਮ ਹਾਸਲ ਕੀਤੇ ਜਾਂਦੇ ਆ ਤਨਖਾਹ ਕਮਿਸ਼ਨ ਵੱਲੋਂ। ਕੇਂਦਰੀ ਤਨਖਾਹ ਕਮਿਸ਼ਨ ਫਿਰ ਇਹ ਸਮੂਹ ਮੁਲਾਜ਼ਮ ਆਰਗੇਨਾਈਜੇਸ਼ਨਾਂ ਦੇ ਜਿਹੜੇ ਡੈਪੂਟੇਸ਼ਨ ਨੇ, ਲੀਡਰਸ਼ਿਪ ਹੈ, ਉਹਨਾਂ ਨਾਲ ਮੀਟਿੰਗਾਂ ਦਾ ਦੌਰ ਚਲਾਵੇਗਾ। ਇਸ ਤੋਂ ਬਾਅਦ ਫਿਰ ਤਨਖਾਹ ਕਮਿਸ਼ਨ ਸਮੂਹ ਵਿਭਾਗਾਂ ਦੇ ਮੁਖੀਆਂ ਦੀਆਂ ਵੱਖ-ਵੱਖ ਮੁਲਾਜ਼ਮਾਂ ਦੇ ਸਕੇਲਾਂ ਸੰਬੰਧੀ ਜਿਹੜੀਆਂ ਨੇ ਉਹ ਰਿਕਮੈਂਡੇਸ਼ਨਾਂ ਦੀ ਮੰਗ ਕਰੇਗਾ, ਉਹ ਜਾਣਗੀਆਂ। ਫਿਰ ਤਨਖਾਹ ਕਮਿਸ਼ਨ ਸਮੂਹ ਵਿਭਾਗਾਂ ਦੇ ਮੁਖੀਆਂ, ਐਡਮਿਨ ਸੈਕਟਰੀਆਂ ਨਾਲ ਡਿਟੇਲਡ ਮੀਟਿੰਗਾਂ ਕਰੇਗਾ ਵੱਖ-ਵੱਖ ਮੁਲਾਜ਼ਮਾਂ ਦੇ ਵਰਗਾਂ ਨਾਲ ਸੰਬੰਧਿਤ ਸਕੇਲਾਂ ਦੇ ਬਾਰੇ 'ਚ। ਇਸ ਤੋਂ ਬਾਅਦ ਫਿਰ ਕਮਿਸ਼ਨ ਜਿਹੜਾ ਆ ਖੁਦ ਸਾਰੇ ਮਾਮਲੇ ਦੀ ਸਟੱਡੀ ਕਰਦਾ ਹੈ। ਇਹ ਖਾਸ ਕਰਕੇ ਵੱਖ-ਵੱਖ ਦੇਸ਼ਾਂ ਦੇ ਮੁਲਾਜ਼ਮਾਂ ਦੀਆਂ ਤਨਖਾਹਾਂ ਤੇ ਪੈਨਸ਼ਨਾਂ ਉੱਪਰ ਵੀ ਘੋਖ ਕੀਤੀ ਜਾਂਦੀ, ਉਹਦੇ ਲਈ ਵੀ ਸਮਾਂ ਚਾਹੀਦਾ। ਔਰ ਇਸ ਤੋਂ ਬਾਅਦ ਇੱਕ ਹੋਰ ਜ਼ਿੰਮੇਵਾਰੀ ਤਨਖਾਹ ਕਮਿਸ਼ਨ ਦੀ ਹੁੰਦੀ ਹੈ, ਜਿਵੇਂ ਕੇਂਦਰੀ ਤਨਖਾਹ ਕਮਿਸ਼ਨ ਉਹ ਦੇਸ਼ ਦੇ ਵਿੱਤੀ ਹਾਲਾਤਾਂ ਉੱਪਰ ਵੀ ਪੂਰੀ ਤਰ੍ਹਾਂ ਘੋਖ ਪੜਚੋਲ ਕਰੇਗਾ, ਵਿੱਤ ਵਿਭਾਗ ਤੋਂ ਵੀ ਸਾਰੀ ਇਨਫੋਰਮੇਸ਼ਨ ਹਾਸਲ ਕਰੇਗਾ, ਕਿੰਨਾ ਕੁ ਰੈਵਨਿਊ ਹੈ ਦੇਸ਼ ਕੋਲ, ਤੇ ਉਹਦੇ ਹਿਸਾਬ ਨਾਲ ਫਿਰ ਉਹ ਤਨਖਾਹਾਂ ਫਿਕਸ ਕਰਨੀਆਂ ਹੁੰਦੀਆਂ ਨੇ, ਉਹਦੇ ਲਈ ਵੀ ਲੰਬਾ ਸਮਾਂ ਚਾਹੀਦਾ।
ਇਸ ਤੋਂ ਇਲਾਵਾ ਤਨਖਾਹ ਕਮਿਸ਼ਨ ਕੇਂਦਰੀ ਵਿੱਤ ਵਿਭਾਗ ਦੇ ਅਧਿਕਾਰੀਆਂ ਨਾਲ ਵੀ ਮੀਟਿੰਗਾਂ ਦਾ ਦੌਰ ਚਲਾ ਸਕਦਾ ਹੈ ਤੇ ਫਿਰ ਅਖੀਰ ਵਿੱਚ ਜਾ ਕੇ ਤਨਖਾਹ ਕਮਿਸ਼ਨ ਜਿਹੜਾ ਆ ਸਮੂਹ ਯੂਨੀਅਨਾਂ ਦੇ ਮੈਮੋਰੰਡਮਾਂ, ਸਮੂਹ ਵਿਭਾਗਾਂ ਦੇ ਮੁਖੀਆਂ ਦੀਆਂ ਸਿਫਾਰਸ਼ਾਂ ਤੇ ਜਿੰਨੀਆਂ ਵੀ ਡਿਸਕਸ਼ਨਾਂ, ਮੀਟਿੰਗਾਂ ਹੋਈਆਂ ਨੇ, ਉਹਨਾਂ ਦੀ ਪੜਚੋਲ ਕਰਕੇ ਤੇ ਅੰਤਮ ਤਨਖਾਹ ਕਮਿਸ਼ਨ ਦੀ ਰਿਪੋਰਟ ਤਿਆਰ ਕਰਦਾ। ਸੋ ਇੰਨੀ ਲੰਬੀ ਪ੍ਰਕਿਰਿਆ ਨੂੰ ਮੁੱਖ ਰੱਖਦਿਆਂ ਲੱਗਦਾ ਨਹੀਂ ਵੀ ਹੁਣ ਤੋਂ 8 ਮਹੀਨਿਆਂ ਬਾਅਦ, ਭਾਵ 1 ਜਨਵਰੀ 2026 ਨੂੰ ਕੇਂਦਰੀ 8ਵਾਂ ਤਨਖਾਹ ਕਮਿਸ਼ਨ ਆਪਣੀ ਰਿਪੋਰਟ ਦੇ ਦੇਗਾ। ਤੇ ਜੇ ਰਿਪੋਰਟ ਨਹੀਂ ਦੇਊਗਾ ਤੇ ਤੁਸੀਂ ਆਪਣੇ ਆਪ ਹਿਸਾਬ ਲਾ ਲਓ, ਕੇਂਦਰ ਦੇ 1 ਕਰੋੜ ਤੋਂ ਵੱਧ ਮੁਲਾਜ਼ਮ ਤੇ ਪੰਜਾਬ ਦੇ ਜਿਹੜੇ ਮੁਲਾਜ਼ਮ ਨੇ, ਉਹਨਾਂ ਨੂੰ 8ਵੇਂ ਤਨਖਾਹ ਕਮਿਸ਼ਨ ਦੀਆਂ ਸਿਫਾਰਸ਼ਾਂ 1 ਜਨਵਰੀ 2026 ਤੋਂ ਮਿਲਣੀਆਂ ਸੰਭਵ ਨਹੀਂ ਗੀਆਂ। ਤੇ ਜੇ ਇਹ ਵੀ ਮੰਨ ਲਿਆ ਜਾਵੇ ਵੀ ਪੰਜਾਬ ਸਰਕਾਰ 17 ਜੁਲਾਈ 2020 ਤੋਂ ਪਹਿਲੋਂ ਭਰਤੀ ਮੁਲਾਜ਼ਮਾਂ ਉੱਪਰ ਪੰਜਾਬ ਸਕੇਲ ਹੀ ਲਾਗੂ ਕਰੇਗੀ ਔਰ ਉਹਦੇ ਲਈ ਸੱਤਵਾਂ ਪੰਜਾਬ ਤਨਖਾਹ ਕਮਿਸ਼ਨ ਸਥਾਪਿਤ ਕਰੇਗੀ, ਉਹ ਵੀ ਉਦੋਂ ਕਰੋਗੇ ਜਦੋਂ ਕੇਂਦਰੀ ਤਨਖਾਹ ਕਮਿਸ਼ਨ ਆਪਣੀ ਪ੍ਰਕਿਰਿਆ ਚਲਾਏਗਾ। ਸੋ ਸਾਰੇ ਸਿਸਟਮ ਤੋਂ ਇਹ ਲੱਗਦਾ ਹੈ ਵੀ ਨੇੜੇ ਭਵਿੱਖ ਵਿੱਚ ਦੇਸ਼ ਦੇ ਮੁਲਾਜ਼ਮਾਂ ਤੋਂ ਇਲਾਵਾ ਪੰਜਾਬ ਦੇ ਮੁਲਾਜ਼ਮਾਂ ਨੂੰ ਵੀ ਅਗਲਾ ਤਨਖਾਹ ਕਮਿਸ਼ਨ ਨੇੜੇ ਭਵਿੱਖ ਵਿੱਚ ਲਾਗੂ ਹੁੰਦਾ ਨਜ਼ਰ ਨਹੀਂ ਆਉਂਦਾ।